ਹੁਣ ਹੋਇਆ ਕੀ? ਹੁਣ ਲਿਆਂਦਾ ਗਿਆ ਪਿੱਟਸ ਇੰਡੀਆ ਐਕਟ ਲਿਆਂਦਾ ਗਿਆ। ਹੁਣ ਪਿੱਟਸ ਇੰਡੀਆ ਐਕਟ ਲਿਆਉਣ ਦੀ ਜ਼ਰੂਰਤ ਕਿਉਂ ਪਈ? ਕਿਉਂ ਹੋਇਆ ਇਹ? ਕਿਉਂਕਿ ਜਿੰਨੇ ਵੀ ਈਸਟ ਇੰਡੀਆ ਕੰਪਨੀ ਦੇ ਅਧਿਕਾਰੀ ਸੀ, ਉਹ ਇੰਡੀਆ ਦੇ ਵਿੱਚ ਕੰਮ ਕਰ ਰਹੇ ਸੀ, ਤਾਂ ਹੁਣ ਇੱਥੋਂ ਬਹੁਤ ਪੈਸਾ ਕਮਾਉਂਦੇ, ਬਹੁਤ ਪੈਸਾ ਕਮਾ ਕੇ ਤਾਂ ਈਸਟ ਇੰਡੀਆ ਕੰਪਨੀ ਨੂੰ ਥੋੜਾ ਘੱਟ ਭੇਜਦੇ। ਹੁਣ ਆਪ ਇੱਥੇ ਕੁਝ ਨਿੱਜੀ ਬਿਜ਼ਨਸ ਚਲਾਏ ਉਹਨਾਂ ਨੇ, ਹਨਾ? ਤਾਂ ਉਹ ਇੱਥੋਂ ਜਦੋਂ ਇੰਗਲੈਂਡ 'ਚ ਜਾਂਦੇ ਤਾਂ ਇੰਗਲੈਂਡ ਜਾ ਕੇ ਬਹੁਤ ਅਮੀਰ ਹੋ ਜਾਂਦੇ। ਜਦੋਂ ਸਰਕਾਰ ਨੇ ਦੇਖਿਆ ਵੀ ਜਦੋਂ ਜਿਹੜੇ ਈਸਟ ਇੰਡੀਆ ਕੰਪਨੀ ਦੇ ਅਧਿਕਾਰੀ ਆ, ਉਹ ਬਹੁਤ ਅਮੀਰ ਹੋ ਰਹੇ ਆ, ਤਾਂ ਉਹਨਾਂ ਤੇ ਕੰਟਰੋਲ ਕਰਨ ਲਈ ਕੀ ਕੁਝ ਲਾਅ ਬਣਾਏ ਗਏ। ਤਾਂ ਹੁਣ ਹੋਇਆ ਕੀ ਉਹਦੇ ਵਿੱਚ ਕੀ ਆ ਕਿ ਹੁਣ ਸਰਕਾਰ ਨੇ ਦੇਖਿਆ, ਇੰਗਲੈਂਡ ਦੀ ਸਰਕਾਰ ਨੇ ਦੇਖਿਆ ਕਿ ਈਸਟ ਇੰਡੀਆ ਕੰਪਨੀ ਹੁਣ ਦੋਨੋਂ ਕੰਮ ਕਰ ਰਹੀ ਆ, ਵਪਾਰੀ ਕੰਮਾਂ ਨੂੰ ਵੀ ਦੇਖ ਰਹੀ ਆ, ਭਾਰਤ ਦੀ ਰਾਜਨੀਤੀ ਨੂੰ ਵੀ ਦੇਖ ਰਹੀ ਆ, ਠੀਕ ਹੈ? ਤਾਂ ਰਾਜੇ ਤੇ ਕੰਟਰੋਲ ਕਰਨਾ, ਲਾਅ ਮੇਕਿੰਗ ਕਰਨਾ, ਸਭ ਕੀ ਕੌਣ ਕਰ ਰਹੀ? ਈਸਟ ਇੰਡੀਆ ਕੰਪਨੀ ਕਰ ਰਹੀ ਆ। ਤਾਂ ਹੁਣ ਹੋਇਆ ਕੀ? ਹੋਇਆ ਇਹ ਕਿ ਦੇਖੋ, ਵਪਾਰੀ ਕੰਮ ਵੀ ਈਸਟ ਇੰਡੀਆ ਕੰਪਨੀ ਕਰ ਰਹੀ ਆ, ਰਾਜਨੀਤਿਕ ਕੰਮ ਵੀ ਕਰ ਰਹੀ ਆ। ਤਾਂ ਜਿਵੇਂ ਆਪਾਂ ਪਿਛਲੇ ਆਪਾਂ ਐਕਟ ਦੇ ਵਿੱਚ ਦੇਖਿਆ ਸੀ, ਕੋਰਟ ਆਫ ਡਾਇਰੈਕਟਰ ਸੀ ਜਿਹੜੇ, ਹਨਾ? ਤਾਂ ਕੋਰਟ ਆਫ ਡਾਇਰੈਕਟਰ ਨੂੰ ਕੀ ਕਿਹਾ ਗਿਆ ਵੀ ਕੋਰਟ ਆਫ ਡਾਇਰੈਕਟਰ ਕੀ ਕਰਨਗੇ? ਕੋਰਟ ਆਫ ਜਿਹੜੇ ਡਾਇਰੈਕਟਰ ਰਹਿ ਗਿਆ, ਉਹ ਵਪਾਰੀ ਕੰਮ ਦੇਖਣਗੇ। ਤਾਂ ਰਾਜਨੀਤੀ ਦੀ, ਹਨਾ, ਜਿਹੜੀ ਇੰਡੀਆ ਦੀ ਰਾਜਨੀਤੀ ਆ, ਉਹਦੇ ਕੰਮਾਂ ਨੂੰ ਦੇਖਣ ਲਈ ਕੀ ਕੀਤਾ ਗਿਆ? ਇੱਕ ਨਵਾਂ ਬੋਰਡ ਬਣਾਇਆ ਗਿਆ, ਜਿਹਨੂੰ ਕੀ ਕਿਹਾ ਗਿਆ? Board of Control. Board of Control, Board of Control ਦਾ ਜਿਹੜਾ ਸਚਿਵ ਸੀ, ਜਿਹੜਾ ਅਧਿਕਾਰੀ ਸੀ, ਉਹਨੂੰ ਸੈਕਟਰੀ ਕਿਹਾ ਜਾਂਦਾ ਸੀ, ਠੀਕ ਹੈ? ਸੈਕਟਰੀ ਪਲੱਸ ਉਹਦੇ ਨਾਲ 6 ਮੈਂਬਰ ਦਿੱਤੇ ਗਏ ਕਿ ਉਹਦੀ ਹੈਲਪ ਲਈ ਕੀ ਆ, 6 ਮੈਂਬਰ ਦਿੱਤੇ ਗਏ ਕਿ ਇਹ ਜਿਹੜੇ ਕੀ ਆ, ਭਾਰਤ ਦੀ ਰਾਜਨੀਤੀ ਜਿਹੜੀ ਹੈਗੀ ਆ, ਰਾਜਨੀਤੀ ਦਾ ਜਿਹੜਾ ਕੰਮ ਦੇਖਣਗੇ, ਬੋਰਡ ਆਫ ਕੰਟਰੋਲ ਦੇਖੂਗਾ, ਠੀਕ ਹੈ? ਤਾਂ ਬੋਰਡ ਆਫ ਕੰਟਰੋਲ ਬਣਾ ਕੇ ਦਿੱਤਾ ਗਿਆ। ਤਾਂ ਹੁਣ ਜਿਵੇਂ ਆਪਾਂ ਤੁਹਾਨੂੰ ਦੱਸਿਆ ਨਾ ਕਿ ਜਿਹੜੇ ਅੰਗਰੇਜ਼ ਸੀ, ਜਿਹੜੇ ਅਧਿਕਾਰੀ ਸੀ, ਉਹ ਜਦੋਂ ਇੰਗਲੈਂਡ ਜਾਂਦੇ ਤਾਂ ਬਹੁਤ ਪੈਸਾ ਕਮਾ ਕੇ ਲੈ ਜਾਂਦੇ, ਤਾਂ ਉਹਨਾਂ ਕੋਲ ਬਹੁਤ ਪੈਸਾ ਹੋ ਜਾਂਦਾ, ਇੰਨਾ ਜ਼ਿਆਦਾ ਪੈਸਾ। ਤਾਂ ਹੁਣ ਸਰਕਾਰ ਨੇ ਕੀ ਕਿਹਾ ਵੀ ਜਿੰਨੇ ਵੀ ਅਧਿਕਾਰੀ ਉੱਥੋਂ ਆ ਰਹੇ ਆ, ਇੰਡੀਆ ਤੋਂ ਆ ਰਹੇ ਆ, ਵਾਪਸ ਆ ਰਹੇ ਆ, ਤਾਂ ਉਹਨਾਂ ਨੂੰ ਆਪਦੀ ਪ੍ਰਾਪਰਟੀ ਦਾ ਜਿਹੜਾ ਲੇਖਾ ਜੋਖਾ ਜਿਹੜਾ ਹੈਗਾ, ਉਹ ਸਰਕਾਰ ਨੂੰ ਦੱਸਣਾ ਪਊਗਾ ਵੀ ਤੁਹਾਡੇ ਕੋਲ ਕਿੰਨੀ ਪ੍ਰਾਪਰਟੀ ਸੀ, ਇੰਡੀਆ ਜਾਣ ਤੋਂ ਬਾਅਦ ਤੁਸੀਂ ਕਿੰਨੀ ਪ੍ਰਾਪਰਟੀ ਬਣਾਈ ਆ, ਕਿੰਨਾ ਪੈਸਾ ਤੁਹਾਡੇ ਕੋਲ ਹੈ, ਸਭ ਤੁਹਾਨੂੰ ਕੀ ਦੱਸਣਾ ਪਊਗਾ। ਤਾਂ ਇਸ ਪਿੱਟਸ ਇੰਡੀਆ ਐਕਟ ਤੋਂ ਬਾਅਦ ਕੀ ਆ, ਕੁਝ ਐਕਟ ਆਫ 1786 ਆਇਆ, ਉਹਦੇ ਵਿੱਚ ਕੁਝ ਚੇਂਜਸ ਕੀਤੇ ਗਏ। ਤਾਂ ਕੀ ਸੀਗਾ ਕਿ ਇੱਥੇ ਲਾਰਡ ਕਾਰਨਵਾਲਿਸ, ਲਾਰਡ ਕਾਰਨਵਾਲਿਸ ਨੂੰ ਕੀ ਕੀਤਾ ਗਿਆ? ਗਵਰਨਰ ਜਨਰਲ ਆਫ ਬੰਗਾਲ ਬਣਾਇਆ ਗਿਆ। ਤਾਂ ਲਾਰਡ ਕਾਰਨਵਾਲਿਸ ਕੀ ਸੀਗਾ? ਉਹ ਖੁਦ ਨਹੀਂ ਬਣੇ, ਉਹਨਾਂ ਨੂੰ ਕੀ ਆ, ਉਹਨਾਂ ਨੂੰ ਬਣਾਇਆ ਗਿਆ। ਤਾਂ ਉਹਨਾਂ ਨੇ ਜਦੋਂ ਬਣਾਇਆ ਗਿਆ ਤਾਂ ਉਹ ਡਿਮਾਂਡ ਰੱਖੀ ਹੋਈ, ਉਹਨਾਂ ਨੇ ਕੁਝ ਡਿਮਾਂਡਾਂ ਰੱਖੀਆਂ। ਡਿਮਾਂਡਾਂ ਕੀ ਸੀ ਉਹਨਾਂ ਦੀ? ਪਹਿਲੀ ਡਿਮਾਂਡ ਇਹ ਸੀ ਕਿ ਜਿਹੜਾ ਗਵਰਨਰ ਜਨਰਲ ਹੁੰਦਾ ਨਾ, ਗਵਰਨਰ ਜਨਰਲ ਦੇ ਨਾਲ ਕੀ ਕੁਝ ਚਾਰ ਜਿਹੜੇ ਐਗਜ਼ੀਕਿਊਟਿਵ ਹੁੰਦੇ ਆ, ਤਾਂ ਆਪਾਂ ਜਿਹੜੀ ਐਕਟ ਚ ਪੜ੍ਹ ਕੇ ਆਏ ਵੀ ਚਾਰ ਐਗਜ਼ੀਕਿਊਟਿਵ ਹੁੰਦੇ ਆ, ਤਾਂ ਜਿਹੜੇ ਚਾਰ ਐਗਜ਼ੀਕਿਊਟਿਵ ਆ ਨਾ, ਸਾਰੇ ਮਿਲ ਕੇ ਕੋਈ ਫੈਸਲਾ ਲੈਂਦੇ ਆ। ਤਾਂ ਲਾਰਡ ਕਾਰਨਵਾਲਿਸ ਨੇ ਕੀ ਕਿਹਾ? ਲਾਰਡ ਕਾਰਨਵਾਲਿਸ ਨੇ ਕਿਹਾ ਕਿ ਜਿਹੜਾ ਮੈਂ ਫੈਸਲਾ ਲਵਾਂਗਾ, ਜੇ ਚਾਰ ਐਗਜ਼ੀਕਿਊਟਿਵ ਨਾ ਵੀ ਮੰਨਣਗੇ ਤਾਂ ਮੇਰਾ ਫੈਸਲਾ ਮੰਨਿਆ ਜਾਊਗਾ, ਤਾਂ ਮੈਂ ਓਵਰਰੂਲ ਕਰੂੰਗਾ ਉਹਨਾਂ ਦੇ ਫੈਸਲੇ ਨੂੰ। ਤਾਂ ਇਹ ਵੀ ਉਹਨਾਂ ਦੀ ਸ਼ਰਤ ਮੰਨੀ ਗਈ।
ਠੀਕ ਹੈ। ਫਿਰ ਉਹਨਾਂ ਨੇ ਕਿਹਾ ਕਿ ਮੇਰੀ ਇਹ ਸ਼ਰਤ ਹੈਗੀ ਆ ਕਿ ਜਿਹੜਾ ਚੀਫ ਕਮਾਂਡਰ ਹੋਆ ਹਨਾ, ਫੋਰਸ ਦਾ ਜਿਹੜਾ ਚੀਫ ਕਮਾਂਡਰ ਆ, ਉਹ ਵੀ ਮੈਂ ਹੋਵਾਂ। ਤਾਂ ਸਾਰੀ ਦੀ ਸਾਰੀ ਪਾਵਰ ਜਿਹੜੀ ਸੀਗੀ ਆਪਣਾ ਲਾਰਡ ਕਾਰਨਵਾਲਿਸ ਨੂੰ ਦਿੱਤੀ ਗਈ। ਤਾਂ ਲਾਰਡ ਕਾਰਨਵਾਲਿਸ ਨੂੰ ਸਥਾਈ ਬੰਦੋਬਸਤ ਦਾ ਜਨਕ ਵੀ ਕਿਹਾ ਜਾਂਦਾ। ਇਹਨਾਂ ਨੇ ਬੰਗਾਲ ਦੇ ਵਿੱਚ ਸਥਾਈ ਬੰਦੋਬਸਤ, ਪਰਮਾਨੈਂਟ ਸੈਟਲਮੈਂਟ ਹਨਾ। ਤਾਂ ਜਿਵੇਂ ਆਪਾਂ ਹਿਸਟਰੀ ਦੇ ਵਿੱਚ ਪੜਾਂਗੇ, ਹਿਸਟਰੀ ਦੇ ਵਿੱਚ ਇਹਨੂੰ ਡੀਪਲੀ ਪੜਾਂਗੇ, ਪਰਮਾਨੈਂਟ ਸੈਟਲਮੈਂਟ, ਰਹਿਤਵਾੜੀ ਸਿਸਟਮ, ਤਾਂ ਇਹਨੂੰ ਹਿਸਟਰੀ ਦੇ ਪੋਰਸ਼ਨ ਦੇ ਵਿੱਚ ਆਪਾਂ ਅੱਛੇ ਤਰੀਕੇ ਨਾਲ ਦੇਖਾਂਗੇ। ਤਾਂ ਇਹਨਾਂ ਨੇ ਸਥਾਈ ਬੰਦੋਬਸਤ ਵੀ ਲਿਆਂਦਾ, ਪੁਲਿਸ ਬਲ ਤੇ ਜ਼ੋਰ ਦਿੱਤਾ ਇਹਨਾਂ ਨੇ। ਤਾਂ ਜਿਵੇਂ ਕੀ ਆ, ਇਹਨਾਂ ਨੇ ਪੁਲਿਸ ਨੂੰ ਕੀ ਆ ਬਹੁਤ ਬਿਹਤਰੀਨ ਬਣਾਉਣ ਲਈ ਕੀ ਕੀਤਾ, ਉਹਨਾਂ ਦੀ ਆਮਦਨ ਵਧਾਈ, ਉਹਨਾਂ ਨੂੰ ਪੈਸਾ ਜਾਂ ਸੈਲਰੀਜ਼ ਇਨਕਰੀਜ਼ ਕੀਤੀਆਂ। ਇਵਨ then ਕਿ ਇਹਨਾਂ ਨੇ ਕਰਪਸ਼ਨ ਨੂੰ ਘੱਟ ਕਰਨ ਲਈ ਵੀ ਕੀ ਆ ਬਹੁਤ ਯੋਗਦਾਨ ਦਿੱਤੇ। ਪੁਲਿਸ ਨੂੰ ਕਾਫੀ ਅੱਗੇ ਵਧਾਉਣ ਲਈ ਇਹਨਾਂ ਨੇ ਯੋਗਦਾਨ ਦਿੱਤੇ। ਇਸ ਤੋਂ ਇਲਾਵਾ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਕਿਹਾ ਕਿ ਜਿਹੜੀ ਪ੍ਰਮੋਸ਼ਨ, ਜਿਹੜਾ ਰੈਂਕਿੰਗ ਹੈਗੀ ਆ, ਰੈਂਕਿੰਗ ਸਿਸਟਮ ਜਿਹੜਾ ਹੈਗਾ, ਕਿਸੇ ਦਾ ਰੈਂਕਿੰਗ ਸਿਸਟਮ ਉਹ ਸੀਨੀਅਰਟੀ ਦੇ ਬਿਹਾਫ ਤੇ ਹੋਣਾ ਚਾਹੀਦਾ, ਠੀਕ ਹੈ। ਤਾਂ ਇਹਨਾਂ ਨੇ ਇਹ ਕਿਹਾ, ਤਾਂ ਇਹ ਭ੍ਰਿਸ਼ਟਾਚਾਰ ਨੂੰ ਰੋਕਿਆ ਇਹਨਾਂ ਨੇ। ਤਾਂ ਇਹ ਇਹਦੋਂ ਪਿਛਲੇ ਐਕਟ ਦੇ ਵਿੱਚ ਆਪਾਂ ਕੀ ਦੇਖਿਆ ਸੀ? ਜਿਵੇਂ ਕਿ ਲਾਰਡ ਕਾਰਨਵਾਲਿਸ ਨੇ ਆਪਣੀ ਕੁਝ ਸ਼ਰਤਾਂ ਰੱਖੀਆਂ ਸੀ ਕਿ ਮੈਂ ਜਿੰਨਿਆਂ ਵੀ ਜਿਹੜੇ ਚਾਰ ਐਗਜ਼ੀਕਿਊਟਿਵ ਹੈਗੇ ਆ, ਉਹਨਾਂ ਦੀ ਜਜਮੈਂਟ ਨੂੰ ਓਵਰਰੂਲ ਕਰ ਸਕਾਂ। ਤਾਂ ਇਹੀ ਜਿਹੜੀ ਹੈਗੀ ਹੈ ਨਾ, ਕਾਰਨਵਾਲਿਸ ਦੀਆਂ ਜਿੰਨੀਆਂ ਵੀ ਸ਼ਰਤਾਂ ਸੀਗੀਆਂ, ਤਾਂ ਉਹ ਸਾਰੇ ਦੇ ਸਾਰੇ ਫਿਊਚਰ ਦੇ ਜਿਹੜੇ ਭਵਿੱਖ ਦੇ ਗਵਰਨਰ ਸੀ, ਉਹਨਾਂ ਵਾਸਤੇ ਇੰਪਲੀਮੈਂਟ ਕਰ ਦਿੱਤੀਆਂ ਗਈਆਂ ਕਿ ਜਿੰਨੇ ਵੀ ਫਿਊਚਰ ਗਵਰਨਰ ਆਉਣਗੇ ਤਾਂ ਸਾਰੇ ਦੇ ਸਾਰੇ ਤੇ ਇਹ ਕੀ ਹੈ, ਸ਼ਰਤਾਂ ਕਾਰਨਵਾਲਿਸ ਦੀਆਂ ਇੰਪਲੀਮੈਂਟ ਹੋਣਗੀਆਂ। ਤਾਂ ਇਸ ਤੋਂ ਬਾਅਦ ਕੀ ਆ? Trade monopoly. Monopoly ਕਹਿੰਦੇ ਏਕਾਧਿਕਾਰ। ਮੋਨੋਪੋਲੀ ਨੂੰ ਕਹਿੰਦੇ ਸੀ ਏਕਾ ਅਧਿਕਾਰ। ਏਕਾਧਿਕਾਰ ਕੀ ਹੁੰਦਾ? ਕਿ ਇੱਕ ਬੰਦੇ ਦਾ ਹੀ ਅਧਿਕਾਰ ਹੋਣਾ, ਜਿਵੇਂ ਇੰਡੀਅਨ ਰੇਲਵੇ ਤੇ ਹਨਾ, ਇਹ ਇੱਕ ਅਧਿਕਾਰ ਹੈਗੀ ਆ, ਇੱਕ ਮੋਨੋਪੋਲੀ ਹੈ ਕਿ ਇੰਡੀਅਨ ਰੇਲਵੇ ਨੂੰ ਕੋਈ ਹੋਰ ਨਹੀਂ ਬਣਾ ਸਕਦਾ, ਠੀਕ ਹੈ। ਤਾਂ ਸਰਕਾਰ ਹੀ ਇੰਡੀਅਨ ਰੇਲਵੇ ਨੂੰ ਬਣਾ ਸਕਦੀ ਆ ਤੇ ਏਕਾਧਿਕਾਰ ਸਰਕਾਰ ਕੋਲੇ ਆ। ਤਾਂ ਏਕਾਧਿਕਾਰ ਕੋਲ ਹੁੰਦਾ ਇੱਕ ਬੰਦੇ ਕੋਲੇ, ਇੱਕ ਫਰਮ ਕੋਲੇ ਜਿਹੜਾ ਕੀ ਹੋਣਾ, ਇੱਕ ਪੂਰੀ ਦਾ ਪੂਰਾ ਜਿਹੜਾ ਉਹਦੀ ਮਾਲਕੀਅਤ ਹੋਣਾ, ਠੀਕ ਹੈ। ਤਾਂ ਏਕਾਧਿਕਾਰ ਕੀ ਹੈਗਾ ਕਿ ਟ੍ਰੇਡ ਮੋਨੋਪੋਲੀ 20 ਸਾਲਾਂ ਲਈ ਭਾਰਤ ਵਿੱਚ। ਤਾਂ ਇਸੇ ਐਕਟ ਦੇ ਵਿੱਚ ਕੀ ਕੀਤਾ ਗਿਆ ਕਿ ਟ੍ਰੇਡ ਮੋਨੋਪੋਲੀ ਦਿੱਤੀ ਗਈ 20 ਸਾਲਾਂ ਦੇ ਲਈ, ਠੀਕ ਹੈ। ਕਿਹਨੂੰ ਟ੍ਰੇਡ ਮੋਨੋਪੋਲੀ ਦਿੱਤੀ ਗਈ? ਈਸਟ ਇੰਡੀਆ ਕੰਪਨੀ ਨੂੰ। ਹੁਣ ਇੰਗਲੈਂਡ ਦਾ ਜਿਹੜਾ ਕੋਈ ਵੀ ਵਪਾਰੀ ਹੈਗਾ, ਹੁਣ ਦਿੱਕਤ ਇਹ ਸੀ ਕਿ ਇੰਗਲੈਂਡ ਦਾ ਕੋਈ ਵੀ ਵਪਾਰੀ ਕੀ ਹੈਗਾ, ਭਾਰਤ ਵਿੱਚ ਵਪਾਰ ਨਹੀਂ ਕਰ ਸਕਦਾ ਸੀ। ਕੌਣ ਕਰ ਸਕਦਾ ਸੀ? ਸਿਰਫ ਔਰ ਸਿਰਫ ਈਸਟ ਇੰਡੀਆ ਕੰਪਨੀ ਹੀ ਵਪਾਰ ਕਰ ਸਕਦੀ ਸੀ। ਤਾਂ ਹੁਣ ਇਹ 20 ਸਾਲਾਂ ਲਈ ਇਹਨਾਂ ਨੂੰ ਕੀ ਹੈ, ਟ੍ਰੇਡ ਮੋਨੋਪੋਲੀ ਮਿਲ ਗਈ। ਬੋਰਡ ਆਫ ਕੰਟਰੋਲ, ਠੀਕ ਹੈ। ਤਾਂ ਆਪਾਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਪੜ੍ਹ ਕੇ ਆਏ ਹਾਂ ਕਿ ਬੋਰਡ ਆਫ ਕੰਟਰੋਲ ਇੱਕ ਨਿਯੁਕਤ ਕੀਤਾ ਗਿਆ। ਹੁਣ ਬੋਰਡ ਆਫ ਕੰਟਰੋਲ ਵੀ ਸੀ ਨਾ ਜਿਹੜਾ, ਤਾਂ ਉਹ ਵੀ ਇੰਡੀਆ ਦੇ ਵਿੱਚ ਨਹੀਂ ਹੁੰਦਾ ਸੀ। ਬੋਰਡ ਆਫ ਕੰਟਰੋਲ ਵੀ ਜਿਹੜਾ ਸੀਗਾ, ਉਹ ਈਸਟ ਇੰਡੀਆ ਕੰਪਨੀ ਨੂੰ ਰੈਗੂਲੇਟ ਕਰਦਾ ਸੀ, ਮੈਨੇਜ ਕਰਦਾ ਸੀ, ਉਹ ਵੀ ਇੰਗਲੈਂਡ 'ਚ ਬੈਠ ਕੇ ਕਰਦਾ ਸੀ। ਤਾਂ ਹੁਣ ਜਿੰਨੇ ਵੀ ਬੋਰਡ ਆਫ ਕੰਟਰੋਲ ਦੇ ਅਧਿਕਾਰੀ ਹੈਗੇ ਆ, ਹੁਣ ਉਹਨਾਂ ਦੀ ਸੈਲਰੀ ਵੀ ਇੰਡੀਆ ਦੇ ਵਿੱਚੋਂ ਜਾਊਗੀ, ਇੰਡੀਆ ਦੇ ਖਜ਼ਾਨੇ ਦੇ ਵਿੱਚੋਂ ਕੱਟੀ ਜਾਊਗੀ। ਤਾਂ ਇਹ ਵੀ ਇਸੇ ਐਕਟ ਦੇ ਵਿੱਚ ਲਿਆਂਦਾ ਗਿਆ, ਬੋਰਡ ਆਫ ਕੰਟਰੋਲ ਦੇ ਜਿਹੜੇ ਅਧਿਕਾਰੀ ਹੈਗੇ, ਉਹਨਾਂ ਦੀ ਸੈਲਰੀ ਜਿਹੜੀ ਹੈਗੀ ਆ, ਭਾਰਤ ਦੇ ਖਜ਼ਾਨੇ ਵਿੱਚੋਂ ਜਾਊਗੀ। ਤਾਂ ਫਿਰ ਦੇਖੋ, 20 ਸਾਲਾਂ ਲਈ ਇਹਨਾਂ ਨੂੰ ਕੀ ਟ੍ਰੇਡ ਮੋਨੋਪੋਲੀ ਮਿਲੀ ਸੀ 20 ਸਾਲਾਂ ਲਈ। ਤਾਂ 20 ਸਾਲਾਂ ਬਾਅਦ ਕੀ ਹੋਇਆ ਇੱਕ ਨਵਾਂ ਐਕਟ ਲਿਆਂਦਾ ਗਿਆ, ਚਾਰਟਰ ਐਕਟ 1813। ਇਹ 20-20 ਸਾਲਾਂ ਬਾਅਦ ਕੀ ਆ, ਚਾਰਟਰ ਜਿਹੜੇ ਐਕਟ ਆਉਂਦੇ ਹੈਗੇ ਆ। ਤਾਂ 20 ਸਾਲਾਂ ਲਈ ਇਹਨਾਂ ਨੂੰ ਟ੍ਰੇਡ ਮੋਨੋਪੋਲੀ ਮਿਲ ਗਈ। ਤਾਂ ਹੁਣ ਹੋਇਆ ਕੀ? ਹੁਣ ਹੋਇਆ ਇਹ ਕਿ ਜਿਹੜੀ ਈਸਟ ਇੰਡੀਆ ਕੰਪਨੀ ਦੇ ਅਧਿਕਾਰੀ ਆ ਨਾ, ਉਹ ਇੱਥੋਂ ਰਿਸ਼ਵਤ ਲੈ ਕੇ ਬਹੁਤ ਅਮੀਰ ਹੋਣ ਲੱਗ ਗਏ, ਬਹੁਤ ਪੈਸਾ ਉਹਨਾਂ ਕੋਲੇ ਹੋਣ ਲੱਗ ਗਿਆ। ਤਾਂ ਜਦੋਂ ਇੰਗਲੈਂਡ ਦੇ ਬਾਕੀ ਲੋਕਾਂ ਨੇ ਦੇਖਿਆ ਵੀ ਇਹ ਜਿਹੜੇ ਜਿਹੜੇ ਵੀ ਇੰਡੀਆ ਵਿੱਚ ਜਾ ਰਹੇ ਆ ਅਧਿਕਾਰੀ, ਇਹ ਸਾਰੇ ਪੈਸਾ ਬਹੁਤ ਹੋ ਰਿਹਾ ਇਹਨਾਂ ਕੋਲੇ, ਬਹੁਤ ਕਮਾਈ ਕਰ ਰਹੇ ਆ, ਤਾਂ ਉਹਨਾਂ ਨੇ ਸੋਚਿਆ ਵੀ ਸਾਨੂੰ ਵੀ ਕੀ ਚਾਹੀਦੀ ਆ? ਸਾਨੂੰ ਵੀ ਮੋਨੋਪੋਲੀ ਚਾਹੀਦੀ ਆ, ਸਾਨੂੰ ਵੀ ਵਪਾਰ ਕਰਨਾ, ਅਸੀਂ ਵੀ ਵਪਾਰ ਕਰਨਾ, ਸੌਰੀ, ਮੋਨੋਪੋਲੀ ਹਟਾਈ ਜਾਣੀ ਚਾਹੀਦੀ ਆ, ਅਸੀਂ ਵੀ ਵਪਾਰ ਕਰਨਾ, ਠੀਕ ਹੈ। ਤਾਂ ਉਹਨਾਂ ਦੀ ਵੀ ਮਨਸ਼ਾ ਸੀ ਵਪਾਰ ਕਰਨ ਦੀ, ਠੀਕ ਹੈ। ਤਾਂ ਉਹਨਾਂ ਨੇ ਵੀ ਸਰਕਾਰ ਨੂੰ ਕਿਹਾ। ਬਾਕੀ ਈਸਟ ਇੰਡੀਆ ਕੰਪਨੀ ਹੁਣ ਕੀ ਕਰ ਰਹੀ ਸੀ? ਈਸਟ ਇੰਡੀਆ ਕੰਪਨੀ ਲੋਕਾਂ ਤੇ ਤਸ਼ੱਦਦ ਕਰ ਰਹੀ ਸੀ। ਤਾਂ ਹੋਇਆ ਕੀ? ਇਸੇ ਐਕਟ ਦੇ ਵਿੱਚ ਕੀ ਕੀਤਾ ਗਿਆ ਜੀ? ਟ੍ਰੇਡ ਮੋਨੋਪੋਲੀ ਸੀ, ਉਹ ਖਤਮ ਕਰ ਦਿੱਤੀ ਗਈ। ਈਸਟ ਇੰਡੀਆ ਕੰਪਨੀ ਦੀ ਟ੍ਰੇਡ ਮੋਨੋਪੋਲੀ ਖਤਮ ਕਰ ਦਿੱਤੀ ਗਈ। ਹੁਣ ਇੰਗਲੈਂਡ ਦਾ ਜਿਹੜਾ ਕੋਈ ਵੀ ਜਿਹੜਾ ਵਪਾਰੀ ਹੈਗਾ, ਉਹ ਭਾਰਤ ਚ ਆ ਕੇ ਕੀ ਕਰ ਸਕਦਾ ਸੀ? ਵਪਾਰ ਕਰ ਸਕਦਾ ਸੀਗਾ। ਬਟ ਇਹਨਾਂ ਨੂੰ ਮੋਨੋਪੋਲੀ ਕਰ ਈਸਟ ਇੰਡੀਆ ਕੰਪਨੀ ਨੂੰ ਮੋਨੋਪੋਲੀ ਕਾਹਤੇ ਮਿਲੀ? ਚਾਹ ਤੇ। ਚਾਹ ਦਾ ਵਪਾਰ ਸਿਰਫ ਈਸਟ ਇੰਡੀਆ ਕੰਪਨੀ ਹੀ ਕਰੂਗੀ। ਇਹ ਗੱਲ ਹੈ ਇੰਗਲੈਂਡ ਦੀ। ਇੰਗਲੈਂਡ ਦਾ ਕੋਈ ਵੀ ਜਿਹੜਾ ਵਪਾਰੀ ਹੈਗਾ, ਉਹ ਭਾਰਤ ਵਿੱਚ ਚਾਹ ਦਾ ਵਪਾਰ ਨਹੀਂ ਕਰ ਸਕਦਾ ਤੇ ਨਾ ਭਾਰਤ 'ਚ ਨਾ ਚੀਨ 'ਚ। ਚੀਨ ਤੇ ਇੰਡੀਆ ਦੇ ਨਾਲ ਈਸਟ ਇੰਡੀਆ ਕੰਪਨੀ ਦੀ ਟ੍ਰੇਡ ਮੋਨੋਪੋਲੀ ਕਾਹਦੇ ਲਈ? ਚਾਹ ਦੇ ਲਈ, ਠੀਕ ਹੈ। ਤਾਂ ਫਿਰ ਕੀ ਆ, ਇਸੇ ਐਕਟ ਦੇ ਅਕੋਰਡਿੰਗ ਕੀ ਲਿਆਂਦਾ ਗਿਆ? ਵੈਸਟਰਨ ਐਜੂਕੇਸ਼ਨ, ਪੱਛਮੀ ਸਿੱਖਿਆ। ਪੱਛਮੀ ਸਿੱਖਿਆ ਨੂੰ ਭਾਰਤ ਵਿੱਚ ਲਾਗੂ ਕੀਤਾ ਜਾਊਗਾ। ਇਸੇ ਇੱਕ ਐਕਟ ਦੇ ਅਕੋਰਡਿੰਗ ਕੀ ਆਏ? ਈਸਾਈ ਮਿਸ਼ਨਰੀਜ਼, ਠੀਕ ਹੈ। ਤਾਂ ਈਸਾਈ ਮਿਸ਼ਨਰੀਜ਼ ਆਏ, ਕਾਹਦੇ ਲਈ ਆਏ? ਧਰਮ ਪ੍ਰਚਾਰ ਦੇ ਲਈ, ਠੀਕ ਹੈ। ਤਾਂ ਆਪਦੇ ਧਰਮ ਨੂੰ ਪ੍ਰਚਾਰ ਕਰਨ ਲਈ ਉਹ ਆਏ, ਠੀਕ ਹੈ। ਤਾਂ ਇਸ ਤੋਂ ਇਲਾਵਾ ਕੀ ਹੈ? ਖੇਤਰੀ ਸਰਕਾਰਾਂ ਜਿਹੜੀਆਂ, ਲੋਕਲ ਗਵਰਨਮੈਂਟ ਜਿਹੜੀ ਹੈਗੀਆਂ, ਉਹ ਕੀ ਕਰ ਸਕਦੀਆਂ? ਲੋਕਾਂ ਤੇ ਟੈਕਸ ਲਾ ਸਕਦੀਆਂ। ਅੰਗਰੇਜ਼ਾਂ ਨੇ ਕਿਹਾ ਵੀ ਜਿਹੜੀਆਂ ਖੇਤਰੀ ਅਧਿਕਾਰ ਜਿਹੜੀ ਹੈਗੀ ਨਾ, ਲੋਕਲ ਗਵਰਨਮੈਂਟ ਜਿਹੜੀ ਹੈਗੀ ਆ, ਉਹ ਟੈਕਸ ਲਾ ਸਕਦੀ ਹੈ ਤੇ ਟੈਕਸ ਲਾ ਕੇ ਜਿੰਨਾ ਪੈਸਾ ਇਕੱਠਾ ਹੋਊਗਾ, ਉਹ ਲੋਕ ਕਲਿਆਣ, ਹਨਾ, ਲੋਕ ਕਲਿਆਣ ਤੇ ਕੋਈ ਨਹਿਰਾਂ ਬਣਾ ਲਈਆਂ, ਕੋਈ ਨਦੀਆਂ ਬਣਾ ਲਈਆਂ, ਕੋਈ, ਹਨਾ, ਤਾਂ ਕੋਈ ਸਰਵਜਨਿਕ ਕੰਮ ਕਰਤੇ, ਤਾਂ ਉਹਨਾਂ ਵਾਸਤੇ ਪੈਸਾ ਖਰਚ ਕੀਤਾ ਜਾ ਸਕਦਾ। ਬਟ ਦਿੱਕਤ ਇਹ ਸੀ ਕਿ ਅੰਗਰੇਜ਼ ਅਧਿਕਾਰੀ ਹੀ ਪਹਿਲਾਂ ਲੋਕਾਂ ਤੇ ਜ਼ਿਆਦਾ ਟੈਕਸ ਲਾ ਰਹੇ ਸੀ, ਤਾਂ ਲੋਕ ਅੰਗਰੇਜ਼ਾਂ ਦੇ ਟੈਕਸਾਂ ਤੋਂ ਹੀ ਦੁਖੀ ਸੀ। ਕਿ ਹੁਣ ਲੋਕਾਂ ਜਿਹੜੇ ਹੈਗੇ ਆ, ਲੋਕਲ ਗਵਰਨਮੈਂਟ ਨੂੰ ਟੈਕਸ ਦੇਣਗੇ? ਤਾਂ ਇਹ ਬੜੀ ਵੱਡੀ ਸਮੱਸਿਆ ਸੀ ਇਸ ਟਾਈਮ। ਤਾਂ ਇਹ ਮੇਨਲੀ ਇਸ ਐਕਟ ਦੇ ਵਿੱਚ ਇਹੀ ਸੀ। ਇਸ ਤੋਂ ਬਾਅਦ ਸਾਡੇ ਕੋਲ ਹੈਗਾ 1833 ਐਕਟ, ਚਾਰਟਰ ਐਕਟ।